ਫੱਟਾ ਮਾਰਦੇ ਇਕੱਠ ਵਿੱਚ ਵਿਰਾਜਮਾਨ ਸਾਰੀ ਸਤਕਾਰਯੋਗ ਹਾਜ਼ਰੀਨ ਪਹਿਲਾਂ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰੈਜ਼ੀਡੈਂਟ ਰਾਜਾ ਬੜਿੰਗ ਜੀ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਸਮਾਂ ਬਚਾਉਣ ਵਾਸਤੇ ਇੱਕ ਤੋਂ ਇੱਕ ਸਾਡੇ ਸਤਕਾਰਯੋਗ ਸੀਨੀਅਰ ਕਾਂਗਰਸ ਦੇ ਲੀਡਰਸ ਐਮ ਐਲ ਏਸ ਐਕਸ ਮਨਿਸਟਰਸ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਤੁਹਾਡੇ ਮੋਗੇ ਦੇ ਚਾਰੇ ਸੀਟਾਂ ਦੇ ਸਤਕਾਰਯੋਗ ਜਿਹੜੇ ਆਗੂ ਨੇ ਕਾਕਾ ਲੋਗੜ ਸਾਹਿਬ ਐਕਸਐਮਐਲਏ ਮਾਲਵੇ ਦਾ ਸੂਤ ਸਾਡੀ ਭੈਣ ਭਵਿੰਦਰ ਸਿੰਘ ਸਾਹੋਕੇ ਔਰ ਜਗਸੀਰ ਸਿੰਘ ਅਤੇ ਜੋ ਹੋਰ ਸਟੇਜ ਉੱਪਰ ਸਾਰੇ ਦਰਜਾ ਬਦਰਜਾ ਬੈਠੇ ਨੇ ਮੈਂ ਸਭ ਦਾ ਬਹੁਤ ਮਸ਼ਕੂਰ ਹਾਂ ਗੱਲ ਸੰਵਿਧਾਨ ਦੀ ਹੋ ਰਹੀ ਮੇਰੇ ਵੀਰੋ ਪਹਿਲੀ ਗੱਲ ਤਾਂ ਅੱਛੀ ਤਰ੍ਹਾਂ ਸਮਝੋ ਕਿ ਅੱਜ ਦੇਸ਼ ਵਿੱਚ ਹੀ ਸੰਵਿਧਾਨ ਦੀਆਂ ਤਾਂ ਜਿਉਂ ਰੱਦੀਆਂ ਗਈਆਂ। ਕੱਲਾ ਇੱਕ ਬੰਦਾ ਵਾ ਜਿਹੜਾ ਦਮ ਰੱਖ ਕੇ ਲੜਾਈ ਲੜ ਰਿਹਾ ਉਹ ਹੈ ਰਾਹੁਲ ਗਾਂਧੀ ਸਾਡਾ ਲੀਡਰ ਆਫ ਆਪੋਜੀਸ਼ਨ ਦੇਸ਼ ਮੱਧਰ ਦੇ ਉੱਤੇ ਜਿਹੜਾ ਮੋਦੀ ਦੀ ਤਾਂਹਾਂ ਸਾਈ ਦੇ ਖਿਲਾਫ ਲੜ ਰਿਹਾ। ਚਾਰ ਇੰਪੋਰਟੈਂਟ ਥੰਮ ਘੜੇ ਗਏ ਨੇ ਜਮਹੂਰੀਅਤ ਦੇ। ਜਿਹਦੇ ਵਿੱਚ ਆਪਾਂ ਕਹਿੰਨੇ ਪਾਰਲੀਮੈਂਟ ਇੱਕ ਥੰਮ ਆ। ਜਿਹੜੀ ਅਫਸਰਸ਼ਾਹੀ ਐਗਜ਼ੀਕਟਿਵ ਇੱਕ ਥੰਮ ਆ। ਜਿਹੜਾ ਮੀਡੀਆ ਤੇ ਪ੍ਰੈਸ ਇੱਕ ਥੰਮ ਆ ਤੇ ਇੱਕ ਜਿਹੜਾ ਜੱਜਾਂ ਦੀ ਪ੍ਰਣਾਲੀ ਜੁਡੀਸ਼ੀਅਲ ਜੁਡੀਸ਼ਰੀ ਇੱਕ ਥੰਮ ਆ ਅੱਜ ਕੀ ਹੋ ਰਿਹਾ ਵਾ ਕਿ ਸਾਰੇ ਥੰਮ ਭਾਜਪੀ ਦੀ ਕੇਂਦਰ ਸਰਕਾਰ ਨੇ ਹਾਈਜੈਕ ਕਰ ਲਏ ਨੇ ਅਗਰ ਕੋ ਮਾਰਾ ਮੋਟਾ ਬਚਿਆ ਜਿੱਥੇ ਥੋੜਾ ਬੋਤਾ ਇਨਸਾਫ ਦੀ ਕਿਰਨ ਨਜ਼ਰ ਆ ਰਹੀ ਆ ਉਹ ਕੇਵਲ ਸੁਪਰੀਮ ਕੋਰਟ ਆਵਿੰਡਿਆ ਵਾ ਥੱਲੇ ਜੱਜੇਸ ਵੀ ਵਿਚਾਰੇ ਛੋਟੀ ਛੋਟੀ ਗੱਲ ਤੋਂ ਛੋਟੀ ਛੋਟੀ ਰਿਲੀਫ ਦੇਣ ਤੋਂ ਡਰਦੇ ਨੇ ਮੀਡੀਆ ਬਹੁਤ ਪੁਰੀ ਤਰ੍ਹਾਂ ਗੋਦੀ ਮੀਡੀਆ ਸਾਰੀ ਦੁਨੀਆ ਜਾਣਦੀ ਆ ਜੋ ਸਰਕਾਰ ਫੀਡ ਕਰਦੀ ਆ ਉਹ ਹੀ ਛਾਪਿਆ ਜਾਂਦਾ ਆਪੋਜੀਸ਼ਨ ਨੂੰ ਬਲੈਕਆਊਟ ਕੀਤਾ ਜਾਂਦਾ ਅੱਗੇ ਅਫਸਰशाही ਗੋਡੇ ਤੇਕ ਚੁੱਕੀ ਆ ਉਹਨਾਂ ਦੀ ਕੋਈ ਰੀਡ ਦੀ ਹੱਡੀ ਨਹੀਂ ਕਿਤੇ ਇਨਸਾਫ ਦੇਣ ਜੋਗੇ ਨਹੀਂਗੇ ਚਾਹੇ ਕੋ ਵੱਡੇ ਤੋਂ ਵੱਡਾ ਆਈਏਐਸ ਅਫਸਰ ਹੋਵੇ ਚਾਹੇ ਕੋ ਵੱਡੇ ਤੋਂ ਵੱਡਾ ਆਈਪੀਐਸ ਅਫਸਰ ਅਗਲਾ ਤੁਹਾਡਾ ਆ ਗਿਆ ਜਿਹੜਾ ਪਾਰਲੀਮੈਂਟ ਆ ਤੁਸੀਂ ਸਾਰੇ ਦੇਖ ਰਹੇ ਹੋ ਕਿ ਪਾਰਲੀਮੈਂਟ ਕਿਵੇਂ ਰਾਹੁਲ ਗਾਂਧੀ ਦੀ ਗੱਲ ਨੂੰ ਦਬਾਵਾ ਜਾ ਰਿਹਾ ਕੁਚਲਿਆ ਕਿਵੇਂ ਬੀਜੇਪੀ ਦੇ ਜਿਹੜੇ ਟ੍ਰੈਜਰੀ ਬੈਂਚਸ ਸਪੀਕਰ ਸਮੇਤ ਪੱਕ ਪਾਤ ਕਰਕੇ ਇਸ ਦੇਸ਼ ਦੀ ਜਿਹੜਾ ਸੰਵਿਧਾਨ ਬਾਬਾ ਸਾਹਿਬ ਉਮੀਦ ਕਰਦਾ ਬਣਾਇਆ ਗਿਆ ਉਹਨੂੰ ਪੈਰਾ ਥੱਲੇ ਰੋਂਦਿਆ ਜਾ ਰਿਹਾ ਸਾਰੇ ਵੱਡੇ ਜਿਹੜੇ ਇੰਸਟੀਟਿਊਸ਼ਨ ਨੇ ਚਾਹੇ ਚੋਣ ਕਮਿਸ਼ਨ ਐ ਇਲੈਕਸ਼ਨ ਕਮਿਸ਼ਨ ਵੰਡਿਆ ਉਹਨਾਂ ਦੇ ਨਾਲ ਰੱਖ ਕੇ ਆ ਹੁਣ ਬਿਹਾਰ ਦੀ ਇਲੈਕਸ਼ਨ ਆ ਰਹੀ ਆ ਇੱਕ ਬਹੁਤ ਵੱਡਾ ਸਪੈਸ਼ਲ ਇੰਟੈਂਸਿਵ ਸਰਵੇ ਆਰਡਰ ਕਰਤਾ 4-5 ਕਰੋੜ ਵੋਟਾਂ ਕੱਟ ਦੇਣਗੇ ਪਿੱਛੇ ਮਹਾਰਾਸ਼ਟਰ ਦੀ ਇਲੈਕਸ਼ਨ ਹੋ ਕੇ ਆਈ ਆ ਉੱਥੇ ਹਰ ਹਲਕੇ ਦੇ ਵਿੱਚ ਅਸੈਂਬਲੀ ਚ ਲਗਭਗ 15-15 20-25-25000 10-10000 ਲਾਸਟ ਪਿਰਨ ਤੇ ਵੋਟ ਜਿਹੜੀਆਂ ਉਹ ਕੱਟ ਦਿੱਤੀ ਤੇ ਨਵੀਆਂ ਬਣਾਈਆਂ ਗਈਆਂ ਇਲੈਕਸ਼ਨ ਕਮਿਸ਼ਨ ਮਿਲੀਪੋਗਤ ਵਿੱਚ ਆ ਗਿਆ ਮੇਰੇ ਵੀਰੋ ਇਸੇ ਤਰ੍ਹਾਂ ਹੀ ਸੀਬੀਆਈ ਤੇ ਈਡੀ ਦੇਖੋ ਸੀਬੀਆਈ ਤੇ ਈਡੀ ਦਾ ਮਕਸਦ ਹੈ ਕਿ ਜਿਹੜੇ ਲੋਕ ਕਾਰੋਬਾਰੀ ਨੇ ਜਿਹੜੇ ਇਸ ਦੇਸ਼ ਦੇ ਖਜ਼ਾਨੇ ਦੀ ਲੁੱਟ ਕਰ ਰਹੇ ਨੇ ਫਾਈਨੈਂਸ਼ੀਅਲ ਇਕਨੋਮਿਕ ਫਰਾਡ ਕਰ ਰਹੇ ਨੇ ਧੁਖਾ ਚੜੀ ਕਰ ਰਹੇ ਨੇ ਇਹ ਸੀਬੀਆਈ ਤੇ ਈਡੀ ਉਹਨਾਂ ਲਈ ਬਣੀ ਆ ਪਰ ਕਿੱਥੇ ਵਰਤੀ ਜਾ ਰਹੀ ਆ ਜਿੰਨੇ ਉੱਤੋਂ ਸ਼ੁਰੂ ਕਰਮਾ ਜੰਮੂ ਕਸ਼ਮੀਰ ਤੋਂ ਜਿੰਨੇ ਉੱਥੋਂ ਲੈ ਕੇ ਥੱਲੇ ਤਾਮਿਲਨਾਡੂ ਤੱਕ ਜਿਹੜੇ ਵਿਰੋਧੀ ਦੇ ਤੇ ਲੀਡਰ ਨੇ ਸਾਰਿਆਂ ਦੇ ਸੀਬੀਆਈ ਤੇ ਈਡੀ ਦਾ ਪਰਚਾ ਕੱਲ ਪਰਸੋ ਬਖੇਸ਼ ਪਗੇਲ ਫਾਰਮਰ ਚੀਫ ਮਿਨਿਸਟਰ ਛੱਤੀਸਗੜ ਕਿਉਂਕਿ ਪੰਜਾਬ ਦੇ ਇੰਚਾਰਜ ਨੇ ਔਰ ਪੰਜਾਬ ਦੀ ਇਲੈਕਸ਼ਨ 2027 ਹੋਣ ਜਾ ਰਹੀ ਆ ਉਹਨੂੰ ਦਬਾਉਣ ਵਾਸਤੇ ਕੱਲ ਉਹਦੇ ਨੌਜਵਾਨ ਬੱਚੇ ਨੂੰ ਮੁੰਡੇ ਨੂੰ ਅਰੈਸਟ ਕਰ ਲਿਆ ਤੁਹਾਨੂੰ ਲੱਗਦਾ ਮੈਂ ਕੋਈ ਕਾਰੋਬਾਰੀ ਆ ਤੁਹਾਨੂੰ ਲੱਗਦਾ ਮੈਂ ਕੋਈ ਧੋਖਾਧੜੀ ਕਰਦਾ ਕੋਈ ਗਲਤ ਕੰਮ ਕਰਦਾ ਅਸੀਂ ਤਾਂ ਖੇਤੀਬਾੜੀ ਕਰਨ ਵਾਲੇ ਬੰਦੇ ਮੇਰੇ ਤੇ ਵੀ ਐਡੀ ਦਾ ਪਰਚਾ ਦਰਜ ਕਰਕੇ ਮੈਨੂੰ ਪਟਿਆਲਾ ਦੇ ਜੇਲ੍ਹ ਦੇ ਵਿੱਚ ਰੱਖਿਆ ਗਿਆ ਮਕਸਦ ਕੀ ਆ ਕਿ ਸੀਬੀਆਈ ਤੇ ਐਡੀ ਦੇ ਰਸਤੇ ਜੋ ਦੇਸ਼ ਵਿੱਚ ਆਵਾਜ਼ ਉੱਠਦੀ ਸਰਕਾਰ ਦੇ ਖਿਲਾਫ ਇਹਨੂੰ ਕੁਚਲਿਆ ਜਾਵੇ ਇਹਨੂੰ ਰੋਡਿਆ ਜਾਵੇ ਇਹਨਾਂ ਤੇ ਪਰਚੇ ਦਰਜ ਕਰੋ ਕਿਸੇ ਬੀਜੇਪੀ ਦੇ ਅਧਿਕਾਰੀ ਤੇ ਜਿਹੜੇ ਵੱਡੇ ਵੱਡੇ ਕਾਰੋਬਾਰੀ ਨੇ 10 ਲਿਸਟ ਨੇ ਜਿਹੜੇ ਵਪਾਰ ਦੀ ਪਾਰਟੀ ਆ ਇੱਕ ਬੰਦੇ ਦੇ ਉੱਤੇ ਸੀਬੀਆਈ ਆਈਡੀ ਨੇ ਪਰਚਾ ਦਰਜ ਕੀਤਾ ਇੱਕ ਬੰਦੇ ਨੇ ਮੇਰੇ ਵੀਰੋ ਅਡਾਨੀ ਤੇ ਬਾਨੀ ਫਿਰ ਇਸ ਦੇਸ਼ ਦੇ ਵੱਡੇ ਬਹੁਤ ਵੱਡੇ ਕਾਰਪੋਰੇਟ ਕਰਾ ਰਹੇ ਨੇ ਉਹ ਇਸ ਦੇਸ਼ ਦੀ ਰਾਜਨੀਤੀ ਨੂੰ ਚਲਾ ਰਹੇ ਨੇ ਇਹ ਤਾਂ ਹੋ ਗਈ ਸੈਂਟਰ ਦੀ ਗੱਲ ਆ ਬੋਕਰ ਕੀ ਕਰ ਰਹੀ ਐ ਇੱਥੇ ਦੱਸੋ ਮੈਨੂੰ ਜਰਾ ਆ ਕੇਜਰੀਵਾਲ ਰੋਜ਼ ਜਿੱਕਾ ਮਾਰਦਾ ਕੋਠੇ ਤੇ ਚੜ ਕੇ ਸਸੋਡੀਆਂ ਜੈਨ ਆਕੇ ਦਿੱਲੀ ਮੇਂ ਹਮਾਰੇ ਖਿਲਾਫ ਪਰਚੇ ਦਰਜ ਕੀਏ ਜਾ ਰਹੇ ਹਨ ਝੂਠੇ ਹਮਾਰੇ ਕੋ ਇਡੀ ਔਰ ਸੀਬੀਆਈ ਅੰਦਰ ਡਾ ਰਹੀ ਹੈ ਹਾਲਾਂਕਿ ਉੱਥੇ ਉਹਨਾਂ ਦੇ ਖਿਲਾਫ ਬੜੇ ਪੁਖਤਾ ਇਲਜ਼ਾਮ ਨੇ दो हजार करोड़ रुपए का घुटाला कोई छोटा नहीं होंगे शराब का इधे दूसरा कहतेजरीवाल चाहना है क्या दो हजार करोड़ साल अंदर जेल चाह सुप्रीम कोर्ट तो जाके जमानत हों ओथे बीजेपी कहेंशा इथे ओदों फुरुपयोग पुलिस का ਵਿਜੀਲੈਂਸ ਆ ਆਪਣੇ ਸਰਕਾਰੀ ਹਮਲੇ ਦਾ ਕਰਕੇ ਤੇ ਦਮਨ ਚੱਕਰ ਚਲਾਇਆ ਸਾਰਿਆਂ ਤੇ ਉਥੇ ਕਹਿੰਦੇ ਗੋਦੀ মিডিਆ ਇੱਥੇ ਪੰਜਾਬ ਦੇ ਵਿੱਚ ਮੇਰੇ ਵੀਰੋ ਆ ਮੈਂ ਬੋਲ ਰਿਹਾ ਤੁਹਾਨੂੰ ਕਿਸੇ ਅਖਬਾਰ ਵਿੱਚ ਮੇਨਜ਼ਰ ਨਹੀਂ ਆਊਗਾ ਤੁਹਾਨੂੰ ਕਿਸੇ ਮੇਨਸਟ੍ਰੀਮ ਟੀਵੀ ਦੇ ਉੱਤੇ ਮੈਂ ਨਜ਼ਰ ਨਹੀਂ ਆਊਗਾ ਇਹਦਾ ਵਾਹਿਗੁਰੂ ਕਰਕੇ ਆ ਸਾਡਾ ਜਿਹੜਾ ਸੋਸ਼ਲ ਮੀਡੀਆ ਇਹ ਸਾਨੂੰ ਬਚਾਰਿਆ ਤਾਂ ਤੁਹਾਨੂੰ ਨਜ਼ਰ ਆ ਰਹੇ ਸਾਰਾ মিডিਆ ਕੰਜਰੀ ਵਾਲ ਨੇ ਹਾਈਜੈਕ ਕਰਕੇ ਖਰੀਦ ਕੇ ਬਾਵਾ ਮਰੋੜ ਕੇ ਤਮਕਾਹਾ ਕੇ ਆਪਣੇ ਕਬਜ਼ੇ ਚ ਕੀਦਾ ਫਿਰ ਮੋਦੀ ਤੇ ਕੇਜਰੀਵਾਲ ਦੀ ਰਾਜਨੀਤੀ ਵਿੱਚ ਕੀ ਫਰਕ ਆ ਮੈਂ ਇੱਕ ਪਰਚਾ ਨਹੀਂ ਗੱਲ ਕਰ ਰਿਹਾ ਸੀ ਕਿੰਨੇ ਪਰਚੇ ਕੀਤਾ ਮੇਰੇ ਤੇ ਐਨਡੀਪੀਐਸ ਦਾ ਕੇਸ 9 ਸਾਲ ਪੁਰਾਣਾ ਜਿਸ ਦਿਨ ਭਗਵਾਨਤਬਾਨ ਮੇਰੇ ਹੱਕ ਚ ਗਵਾਹੀ ਜਿੰਦਾ ਵਾ 2017 ਚ ਉਸੇ ਪਰਚੇ ਵਿੱਚ ਚੱਕ ਕੇ ਮੈਨੂੰ ਜੇਲ੍ਹ ਵਿੱਚ ਛੁੱਡ ਦਿੱਤਾ ਮੇਰੇ ਵੀਰੋ 9 ਸਾਲ ਪੁਰਾਣਾ ਕਾਂਗਰਸ ਦੇ ਕਰਜਨਾ ਐਮਐਲਏਾਂ ਤੇ ਮੰਤਰੀਆਂ ਦੇ ਖਿਲਾਫ ਜਾਂਚ ਆਪ ਲੀਡਰ ਆਫ ઓપોઝિશન બેઠે ਕੀ ਇਸ દેશ ਵਿੱਚ બોલਣਾ ગુનાહવા ਸਿਰਫ ਪ੍ਰਤਾਪ ਸਿੰਘ ਬਾਜਵਾ ਨੇ ਕੀ ਕਿਹਾ ਕਿ ਲੋਨ ਡਾ ਦੇ ਖਰਾਬ ਹੈ ਪੰਜਾਬ ਦਾ ਪਰ ਇੱਥੇ ਬੰਬ ਆਏ ਨੇ ਇਹ ਬੰਬ ਸਾਡਾ ਨੁਕਸਾਨ ਨਾ ਕਰਦੇ ਪਰ ਚਦਰਜ ਕਰ ਦਿੱਤਾ ਉਹਦੇ ਤੇ ਮਤਲਬ ਜਿਹੜੇ ਮੋਦੀ ਨੂੰ ਕਹਿੰਦੇ ਨੇ বিজেপি ਨੂੰ ਕਹਿੰਦੇ ਨੇ ਤਾਨਾਸ਼ਾ ਉਹ ਪੰਜਾਬ ਦੇ ਵਿੱਚ ਕੀ ਕਰ ਰਹੇ ਨੇ ਮੇਰੇ ਵੀ ਔਰ ਇੱਥੇ ਹੀ ਨਹੀਂ ਬਿਨਾ ਪੁੱਛੇ ਸਟੇਜ ਤੋਂ ਲੈ ਕੇ ਥੱਲੇ ਤੱਕ ਮੈਂ ਦਾਅਵੇ ਨਾ ਕਰ ਸਕਦਾ ਕਿ ਪਤਾ ਨਹੀਂ ਕਿੰਨੇ ਸਰਪੰਚ ਕਿੰਨੇ ਕੌਂਸਲਰ ਜਿਨ੍ਹਾਂ ਦੇ ਝੂਠੇ ਮੁਕਦਮੇ ਚਲਚ ਹੋਏ ਨੇ ਲੈ ਮੈਂ ਇੱਕ ਗਵਾਹੀ ਦੇਣਾ ਆ ਤੁਹਾਡੇ ਕੋਲ ਆ ਸਾਰੀ ਲੀਡਰਸ਼ਿਪ ਬੈਠੀ ਆ ਆ ਪਾ ਇਹਨਾਂ ਤੋਂ ਪ੍ਰਣ ਲੈਣਾ ਕਿ ਵਾਹਿਗੁਰੂ ਕਰੇ ਸਾਡੀ ਸਰਕਾਰ ਜਦੋਂ 2027 ਦੇ ਸਰਕਾਰ ਆਪਣੀ ਕਾਂਗਰਸ ਦੀ ਆਉਂਦੀ ਸਭ ਤੋਂ ਪਹਿਲਾਂ ਇੱਕ ਬਦਲਾਖੋਰੀ ਦੇ ਖਿਲਾਫ ਇਨਸਾਫ ਦਾ ਕਮਿਸ਼ਨ ਬਣਾਇਆ ਜਾਵੇਗਾ ਜਿਨ੍ਹਾਂ ਦੇ ਪਰਚੇ ਝੂਠੇ ਦਰਜ ਕੀਤੇ ਗਏ ਨੇ ਉਹ ਨਾ ਸਿਰਫ ਰੱਦ ਕਰਾਂਗੇ ਜਿਨ੍ਹਾਂ ਨੇ ਕਰਵਾਏ ਨੇ ਜਿਨ੍ਹਾਂ ਨੇ ਕਰਵਾਏ ਨੇ ਆਈ ਕਨਸਟੀਟਿਊਸ਼ਨ ਸੰਵਿਧਾਨ ਸੈਕਸ਼ਨ 182 182 ਦੇ ਤਹਿਤ ਉਲਟੇ ਪਰਚੇ ਉਹਨਾਂ ਤੇ ਦਰਜ ਕਰਵਾਵਾਂਗੇ ਤਾਂ ਕਿ ਇਹ ਬਦਲਾਖੋੜੀ ਦੀ ਰਵਾਇਤ ਨੂੰ ਪੰਜਾਬ ਦੇ ਵਿੱਚ ਫੱਲ ਪਾਈ ਜਾ ਸਕੇ ਇੱਕ ਵਾਰੀ ਇਸ ਦਾ ਜਕਾਰਾ ਛੱਡੋ ਤੇ ਹੱਥ ਮੈਂ ਬੇਨਤੀ ਕਰੂੰਗਾ ਜੇ ਮੇਰੇ ਮੱਤੇ ਨਾਲ ਸਹਿਮਤ ਆ ते लीडरशिप में बेनती करूंगा एक बार जरूर मता पास करो बोले सोने हम ज्यादा नहीं गा साउंड भी माड़ा अच्छा एक गल मता हो सारे कट जिमीदार किसान बैठे हैं यार टेक जो एक मिनट यार सारे किसान बैठे हैं आप बोकस झूठे बेईमान दलाल कमिशन खोर ਜਿਨ੍ਹਾਂ ਤੇ 2-2000 ਕਰੋੜ ਦੀ ਐਫਆਈਆਰ ਹੁਣ ਅਗਲੀ ਹੋ ਰਹੀ ਆ ਕਲਾਸਰੂਮ ਕੋਟਾਲੇ ਦੀ ਤੇ ਤਿੰਨ ਵਰਸੇ ਕੱਲ ਈਡੀ ਨੇ ਹੋਰ ਦਰਚ ਕਿਤੇ ਨੇ ਜਦੋਂ ਇਹਨਾਂ ਨੇ ਦੇਖਿਆ ਕਿ ਸਾਡਾ ਪੰਜਾਬ ਦੇ ਵਿੱਚ ਕੰਮ ਤਮਾਮ ਹੋ ਗਿਆ ਸਾਰੀ ਜਨਤਾ ਸਾਡੇ ਖਿਲਾਫ ਹੋ ਚੁੱਕੀ ਆ ਅਸੀਂ ਜਾਂਦੇ ਚੰਦੇ ਪੰਜਾਬ ਨੂੰ ਜਿੰਨਾ ਢੁੱਟ ਹੋ ਸਕਦਾ ਢੁੱਟ ਹੋ ਸਕਦਾ ਲੁੱਟ ਕੇ ਪੰਜਾਬ ਦਾ ਖਜ਼ਾਨਾ ਉਹ ਆਪਣੀਆਂ ਜੇਬਾਂ 'ਚ ਕਰ ਦਈਏ 25 ਹਜ਼ਾਰ ਏਕੜ ਦੇ ਹਰੜੇ ਦੀ ਜ਼ਮੀਨ ਕਿਸ ਨੇ ਮੰਗੀ ਅਰਬਨ ਸਟੇਟ ਦੱਸੋ ਆ ਸਾਰੇ ਤੁਸੀਂ ਬੈਠੇ ਹੋ ਇੱਕ ਬੰਦਾ ਪੇਸ਼ ਕਰਦੇ ਜਿਹਨੇ ਕਿਹਾ ਹੋਵੇ ਕਿ 25 ਹਜ਼ਾਰ ਏਕੜ ਵਿੱਚ ਸਾਨੂੰ ਅਰਬਨ ਸਟੇਟ ਬਣਾ ਕੇ ਦੇ ਉਹ ਲੋਧਾਰੀ ਨਹੀਂ 4.0 ਇਹ ਸੱਤ ਤਮਾਦ ਦਿੱਲੀੋਂ ਬੈਠੇ ਲਾਲੇ ਜਿਹੜਾ ਲਾਲਾ ਹੈ ਕੇਚਰੀਆਂ ਇਹਦੀ ਇਹਦੀ ਚਾਲ ਕਿ ਕਿਸੇ ਤਰੀਕੇ ਨਾਲ ਬੋਲਣਾ ਕਿਸੇ ਤਰੀਕੇ ਨਾਲ ਅਸੀਂ ਜਾਂਦੇ ਜਾਂਦੇ 25 ਹਜ਼ਾਰ ਏਕੜ ਦਾ ਇੱਕ ਵੱਡਾ ਲੈਂਡ ਮਾਫੀਆ ਨਾਲ ਮਿਲ ਕੇ ਘੱਟੋ ਘੱਟ 15-20 ਹਜ਼ਾਰ ਕਰੋੜ ਰੁਪਇਆ ਕਮਾਗ ਲੈ ਜੀ ਮੇਰੇ 25 ਹਜ਼ਾਰ ਤੋਂ ਵਿਖਾਣੇ ਦੀ ਤੇ ਮੋਗਾ ਸਮੇਤ ਤੇ ਅਮਰਸਰ ਸਮੇਤ ਤੇ ਤਰਨਤਾਰਨ ਸਮੇਤ 40 ਹਜ਼ਾਰ ਏਕੜ ਕੁੱਲ ਰਕਮਾ ਤੁਹਾਡਾ ਖੋਲ ਜਾ ਰਹੀ ਆ ਆ ਪੋਕਰ ਪਾਰਟੀ ਦੀ ਸਰਕਾਰ 40 ਹਜ਼ਾਰ ਏਕੜ ਜਿਹੜੀ ਕਿਸੇ ਨੇ ਮੰਗਿਆ ਨਹੀਂ ਅਰਬਨ ਸਟੇਟ ਰੇੜਾ ਕੇ ਨਾ ਇੱਥੇ ਕਿਨੇ ਰੇੜਾ ਆਣ ਕੇ ਗੈਰ ਪੰਜਾਬੀਆਂ ਨੇ ਸਾਦੇ ਬੱਚੇ ਵਿਦੇਸ਼ਾਂ ਜਾ ਰਹੇ ਨੇ ਭੁੱਖੇ ਨੇ ਬੋکریاں ਨਹੀਂ ਮਿਲਦੀਆਂ ਉਹ ਵਿਚਾਰੇ ਵਿਦੇਸ਼ਾਂ ਚ 25 25 50 50 ਲੱਖ ਖਰਚ ਕੇ ਜਾ ਰਹੇ ਅਰਪਨ ਸਟੇਟ ਦੇ ਘਹਾਣੇ ਵਿੱਚ ਕੇਚਰੀਵਾਲ ਭਗਵੰਤਬਾਨ ਮੈਂ ਪੁੱਛਣਾ ਚਾਹਣਾ ਰਹਿਣਾ ਕਿੰਨੇ ਆ ਗੈਰ ਪੰਜਾਬੀਆਂ ਨੇ ਤੁਹਾਨੂੰ ਪਤਾ ਤੁਹਾਡੇ ਦੇ ਰਾਜ ਕੌਣ ਕਰ ਰਿਹਾ ਕੇਚਰੀਵਾਲ ਗੈਰ ਪੰਜਾਬੀ ਸਿਸੋਡੀਆਂ ਗੈਰ ਪੰਜਾਬੀ ਸਾਡਾ ਡੀ.ਸੀ.ਪੀ ਪੰਜਾਬ ਦਾ ਗੈਰ ਪੰਜਾਬੀ ਸਾਡਾ ਵੋਕਸਕੱਤਰ ਪੰਜਾਬ ਦਾ ਗੈਰ ਪੰਜਾਬੀ ਸਾਡਾ ਹੋਮ ਸਕੱਤਰ ਗ੍ਰਹਿ ਸਕੱਤਰ ਗੈਰ ਪੰਜਾਬੀ ਸਾਡੇ ਪੋਲੂਸ਼ਨ ਕੰਟਰੋਲ ਬੋਰਡ ਜਿਹਨੇ ਵਪਾਰ ਇੰਡਸਟਰੀ ਨੂੰ ਕੀ ਅਗਰ ਰੱਖਣੀਆਂ ਰੇਨੂ ਗੁਪਤਾ ਤੇ ਲਿਓ ਲੈ ਕੇ 4% ਬਣਾਤੀ ਸਾਡਾ ਇੰਡਸਟਰੀ ਦਾ ਡਿਪਾਰਟਮੈਂਟ ਦੀ ਕਾਰਪੋਰੇਸ਼ਨ ਦਾ ਚੇਅਰਮੈਨ ਦੀਪਕ ਚੋਹਾਨ ਉੱਤਰ ਪ੍ਰਦੇਸ਼ ਦਾ ਸਾਡੇ ਦੇ ਇਲਾਕੇ ਦੁੱਖਿਆ ਤੇ ਭਗਵੰਤ ਮਾਨ ਦੇ ਵਿੱਚ ਰੀੜ ਦੀ ਹੱਡੀ ਹੈ ਮੇਰਾ ਭਾਈ ਜਿਹ ਕਹਿੰਦਾ ਸੀਗਾ ਬਚ ਜੋ ਜੇ ਬਚ ਸਕਦੇ ਹੋ ਇਹ ਸਰਕਾਰ ਦੀ ਗਿਰੋ ਚੱਲੇ ਸਮਾਂ ਇਜਾਜ਼ਤ ਨਹੀਂ ਦਿੰਦਾ ਅਗਲਾ ਮਤਾਂ ਲੀਡਰਸ਼ਿਪ ਨੂੰ ਮੇਰੀ ਬੇਨਤੀ ਆ ਅਸੀਂ ਲੋਕਾਂ ਨੂੰ ਸਮਰਪਤਾਂ ਵਾਹਿਗੁਰੂ ਕਰੇ ਸਾਡੀ ਸਰਕਾਰ ਬਣੇ ਸਭ ਤੋਂ ਪਹਿਲਾ ਇਹ ਵੀ ਫੈਸਲਾ ਹੋਊਗਾ ਕਿ ਜਿੰਨੀ ਜ਼ਮੀਨ ਆਮ ਆਦਮੀ ਪਾਰਟੀ ਦੀ ਸਰਕਾਰ ਠੱਗੀ ਠੋਰੀ ਨਾਲ ਉਹ ਸਾਰੀ ਅਕਵਾਇਰ ਕਰਨ ਜਾ ਰਹੀ ਆ ਪਹਿਲਾ ਕੰਮ ਹੋ ਕਾਂਗਰਸ ਸਰਕਾਰ ਦਾ ਤੇ ਸਾਰੇ ਫੈਸਲੇ ਨੂੰ ਮੁੱਢੋਂ ਰੱਦ ਕਰ ਦੇਵਾਂਗੇ ਔਰ ਵਿਜੀਲੈਂਸ ਦੀ ਜਾਂਚ ਲਾਵਾਂਗੇ ਜਿਨ੍ਹਾਂ ਨੇ ਇਹ ਮਨਸੂਬੇ ਬਣਾਏ ਨੇ ਮੈਂ ਛੱਡ ਨਾ ਨਾਰਾ ਸਰਮ ਬੇਤੀ ਸਟੇਜ ਤੇ ਵੀ ਮੈਂ ਦੇਖ ਨਹੀਂ ਸਕ ਰਿਹਾ ਤੁਹਾਨੂੰ ਤਾਂ ਦੇਖ ਸਕਦਾ ਹੁਣ ਛੱਡੋ ਹਰ ਜਕਾਰਾ ਤੇ ਹੱਥ ਉੱਤੇ ਕਰੋ ਬੋਲੇ ਸੋ ਨਿਹਾਲ ਧੰਨਵਾਦ ਵਾਇਰੂ ਜੀ ਕਾ ਖਾਲਸਾ ਵਾਇਰੂ